ਸੁਰਿੰਦਰ ਕੌਰ, ਉਮਰ ਕਰੀਬ 68 ਸਾਲ, ਸਮਰਾਲਾ ਦੇ ਪਿੰਡ ਲਾਲ ਕਲਾਂ ਦੀ ਰਹਿਣ ਵਾਲੀ। ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਇਹ ਪਰਿਵਾਰ ਅਤੇ ਉਸ ਦੇ ਪਰਿਵਾਰ ਦੇ ਵਿੱਚ ਜਵਾਨ ਧੀ ਅਤੇ ਪੁੱਤ ਤੋਂ ਇਲਾਵਾ ਉਸ ਦਾ ਪਤੀ ਵੀ ਰਹਿੰਦਾ ਸੀ। ਬੀਤੇ ਦਿਨੀ 17 ਤਰੀਕ ਨੂੰ ਸੁਰਿੰਦਰ ਕੌਰ ਆਪਣੇ ਪਤੀ ਨੂੰ ਇਹ ਕਹਿ ਕੇ ਘਰੋਂ ਜਾਂਦੀ ਹੈ ਕਿ ਮੈਂ ਗੁਆਂਢੀਆਂ ਦੇ ਘਰ ਕੰਮ ਕਰਨ ਚੱਲੀ ਹਾਂ। ਉੱਥੇ ਕੋਈ ਪ੍ਰੋਗਰਾਮ ਰੱਖਿਆ ਹੋਇਆ ਸੀ, ਜਿਸ ਦੇ ਚਲਦੇ ਕੁਝ ਹੋਰ ਰਿਸ਼ਤੇਦਾਰ ਦੋਸਤ ਇਕੱਠੇ ਹੋਏ ਸਨ ਅਤੇ ਉੱਥੇ ਕੰਮ ਕਰਨ ਦੇ ਲਈ ਹੀ ਸੁਰਿੰਦਰ ਕੌਰ ਗਈ ਹੋਈ ਸੀ, ਪਰ ਉੱਥੋਂ ਉਹ ਵਾਪਸ ਨਹੀਂ ਪਰਤੀ, ਨਾ ਹੀ ਪਿੰਡ ਦੇ ਵਿੱਚ ਉਸ ਨੂੰ ਕਿਤੇ ਹੋਰ ਦੇਖਿਆ ਗਿਆ। ਇਸ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੁੰਦਾ ਹੈ ਤਾਂ ਉਹਨਾਂ ਦੇ ਘਰ ਜਾ ਕੇ ਦੇਖਿਆ ਜਾਂਦਾ ਹੈ। ਗੁਆਂਢ ਦੇ ਵਿੱਚ ਜਦੋਂ ਉਹ ਪਹੁੰਚਦੇ ਨੇ ਤਾਂ ਉਹ ਆਖਦੇ ਨੇ ਕਿ ਤੁਹਾਡੀ ਪਤਨੀ ਤਾਂ ਇੱਥੋਂ ਜਾ ਚੁੱਕੀ ਹੈ। ਪਤੀ ਨੂੰ ਬਿਠਾ ਕੇ ਚਾਹ ਪਿਲਾਈ ਜਾਂਦੀ ਹੈ ਅਤੇ ਕੁਝ ਸਮੇਂ ਬਾਅਦ ਪਤੀ ਵੀ ਉੱਥੋਂ ਵਾਪਸ ਮੁੜ ਆਉਂਦਾ ਹੈ। ਘਰ ਪਹੁੰਚਦਾ ਹੈ ਅਤੇ ਦੇਖਦਾ ਹੈ ਕਿ ਉਸ ਦੀ ਪਤਨੀ ਘਰ ਨਹੀਂ। ਫੋਨ ਨੰਬਰ ਮਿਲਾਇਆ ਜਾਂਦਾ ਹੈ, ਪਰ ਕਿਸੇ ਤਰ੍ਹਾਂ ਦੇ ਨਾਲ ਸੰਪਰਕ ਨਹੀਂ ਹੋ ਪਾਉਂਦਾ। ਇਸ ਤੋਂ ਬਾਅਦ ਬੱਚੇ ਅਤੇ ਪਿਤਾ ਪਰੇਸ਼ਾਨ ਹੋ ਜਾਂਦੇ ਨੇ। ਉਸ ਪਤੀ ਦਾ ਕਹਿਣਾ ਸੀ ਕਿ ਮੈਂ ਹਰ ਕਿਤੇ ਲੱਭਣ ਦੀ ਕੋਸ਼ਿਸ਼ ਕੀਤੀ, ਬੱਚਿਆਂ ਨੇ ਵੀ ਸਰਪੰਚ ਨੂੰ ਨਾਲ ਲੈ ਕੇ ਪੂਰੇ ਪਿੰਡ ਦੇ ਕੈਮਰੇ ਚੈੱਕ ਕੀਤੇ ਅਤੇ ਪਤਾ ਲੱਗਿਆ ਕਿ ਪਿੰਡ ਤੋਂ ਬਾਹਰ ਉਹਨਾਂ ਦੀ ਮਾਤਾ ਗਈ ਹੀ ਨਹੀਂ। ਤਾਂ ਉਸ ਘਰ ਤੋਂ ਬਾਹਰ ਨਹੀਂ ਆਈ ਜਿੱਥੇ ਕੰਮ ਕਰਦੀ ਸੀ ਅਤੇ ਪਿੰਡ ਤੋਂ ਬਾਹਰ ਕਿਤੇ ਗਈ ਨਹੀਂ, ਪਰ ਹੁਣ ਤੱਕ ਵੀ ਸੁਰਿੰਦਰ ਕੌਰ ਦਾ ਕੁਝ ਪਤਾ ਨਹੀਂ ਲੱਗ ਰਿਹਾ ਸੀ। 17 ਤਰੀਕ ਤੋਂ ਲਾਪਤਾ 2 ਦਿਨ ਹੋ ਚੁੱਕੇ ਸੀ। ਪੁਲਿਸ ਨੂੰ ਵੀ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਅਤੇ ਹੁਣ ਇੱਕ ਆਖਰੀ ਇਹੀ ਬਚਦਾ ਸੀ ਕਿ ਆਪਣੇ ਪੱਧਰ ਤੇ ਵੀ ਉਸ ਦੀ ਭਾਲ ਕੀਤੀ ਜਾਵੇ। ਪਰਿਵਾਰ ਨੇ ਕੋਈ ਕਸਰ ਨਹੀਂ ਛੱਡੀ ਅਤੇ 2 ਦਿਨ ਬਾਅਦ ਮੁੜ ਤੋਂ ਪੁਲਿਸ ਆਂਦੀ ਹੈ ਅਤੇ ਪਤਾ ਲੱਗਦਾ ਹੈ ਕਿ ਜਿਸ ਥਾਂ ਤੇ ਸੁਰਿੰਦਰ ਕੌਰ ਕੰਮ ਕਰਨ ਗਈ ਸੀ ਗੁਆਂਢ ਦੇ ਵਿੱਚ, ਉਹਨਾਂ ਦੇ ਘਰ ਦੀ ਰਸੋਈ ਦੇ ਅੰਦਰੋਂ ਹੀ ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ। ਪਰ ਉਹ ਗੁਆਂਢੀ ਆਖਦੇ ਨੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਕਿ ਇਹ ਮਰੀ ਪਈ ਹੈ। ਇਸ ਤੇ ਸੁਰਿੰਦਰ ਕੌਰ ਦਾ ਪੁੱਤ ਸਵਾਲ ਕਰਦਾ ਹੈ ਕਿ ਕਿਸੇ ਦੀ ਰਸੋਈ ਦੇ ਵਿੱਚ ਐਡੀ ਵੱਡੀ ਘਟਨਾ ਵਾਪਰ ਜਾਵੇ, ਕੋਈ ਗਿਰਿਆ ਪਿਆ ਹੋਵੇ, ਮਰਿਆ ਪਿਆ ਹੋਵੇ ਤੇ ਘਰਦਿਆਂ ਨੂੰ ਪਤਾ ਹੀ ਨਾ ਲੱਗੇ ਕਿ ਇੰਜ ਹੋ ਗਿਆ। ਇਹ ਸਾਰੀ ਰਚੀ ਰਚਾਈ ਸਾਜ਼ਿਸ਼ ਹੈ। ਮੁੰਡੇ ਦੇ ਵੱਲੋਂ ਗੁਆਂਢ ਤੇ ਵੀ ਇਲਜ਼ਾਮ ਲਗਾਏ ਗਏ, ਕਿਉਂਕਿ ਇਸ ਪੂਰੀ ਘਟਨਾ ਤੋਂ ਬਾਅਦ ਪੁਲਿਸ ਨੇ ਗੁਆਂਢ ਦੇ ਵਿੱਚ ਆਏ ਇੱਕ ਰਿਸ਼ਤੇਦਾਰ ਦੇ ਉੱਪਰ ਤਾਂ ਪਰਚਾ ਦਰਜ ਕਰ ਦਿੱਤਾ, ਜੋ ਕਿ ਮਾਛੀਵਾੜਾ ਤੋਂ ਆਇਆ ਸੀ। ਰਿਸ਼ਤੇ ਦੇ ਵਿੱਚ ਉਸ ਦਾ ਇੱਕ ਭਤੀਜਾ ਵੀ ਲੱਗਦਾ, ਉਸ ਦੇ ਖਿਲਾਫ ਵੀ ਇਹ ਮਾਮਲਾ ਬਣਦਾ ਹੈ। ਪਰ ਪਰਿਵਾਰਕ ਮੈਂਬਰ ਕਹਿੰਦੇ ਹੈ ਕਿ ਜਿਨ੍ਹਾਂ ਦੇ ਘਰ ਇਹ ਸਾਰੀ ਘਟਨਾ ਹੋਈ ਹੈ, ਆਖਿਰਕਾਰ ਉਹਨਾਂ ਨੂੰ ਕਿਉਂ ਬਖਸ਼ਿਆ ਜਾ ਰਿਹਾ ਹੈ? ਕਿਉਂ ਉਹਨਾਂ ਦਾ ਨਾਮ ਕਿਤੇ ਵੀ ਨਹੀਂ ਆਇਆ? ਕਿਉਂ ਆਖਿਰਕਾਰ 2 ਦਿਨ ਤੱਕ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ? ਇਸ ਸੰਬੰਧੀ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਸ ਪਰਿਵਾਰ ਦੀ ਮੰਗ ਬਿਲਕੁਲ ਜਾਇਜ਼ ਲੱਗ ਰਹੀ ਹੈ, ਪਰ ਪੁਲਿਸ ਜਾਂਚ ਪੜਤਾਲ ਦੇ ਵਿੱਚ ਹੀ ਬਾਕੀ ਗੱਲਾਂ ਦੇਖੀਆਂ ਜਾਣੀਆਂ ਚਾਹੀਦੀਆਂ ਨੇ ਅਤੇ ਇਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜੇ ਵੀ ਕੋਈ ਇਸ ਦੇ ਵਿੱਚ ਗੁਨਾਹਗਾਰ ਪਾਏ ਜਾਂਦੇ ਨੇ।
ਪਿੰਡ ਦੇ ਵਿੱਚ ਹੀ ਐਡੀ ਵੱਡੀ ਘਟਨਾ ਹੋ ਗਈ, ਜਿਸ ਤੋਂ ਬਾਅਦ ਪਿੰਡ ਵਾਲੇ ਗੱਲਾਂ ਜ਼ਰੂਰ ਕਰ ਰਹੇ ਨੇ, ਪਰ ਸਾਹਮਣੇ ਆ ਕੇ ਖੁੱਲ੍ਹ ਕੇ ਕੋਈ ਵੀ ਗੱਲ ਦੱਸ ਨਹੀਂ ਰਿਹਾ। ਇਸ ਪੂਰੀ ਘਟਨਾ ਦੇ ਵਾਪਰਨ ਤੋਂ ਬਾਅਦ ਬੱਚਿਆਂ ਸਮੇਤ ਉਸ ਔਰਤ ਦਾ ਪਤੀ ਸਾਹਮਣੇ ਆਇਆ, ਜਿਨ੍ਹਾਂ ਦੇ ਵੱਲੋਂ ਸਾਰਾ ਦੁੱਖ ਦਰਦ ਬਿਆਨ ਕੀਤਾ ਗਿਆ। ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਚੰਗੀ ਭਲੀ ਮਾਂ ਜਿਹੜੀ ਕਿ ਘਰੋਂ ਗਈ ਹੈ, ਉਹ ਵਾਪਸ ਇਸ ਹਾਲ ਦੇ ਵਿੱਚ ਪਰਤਣੀ ਹੈ। ਤੇ ਉਹ ਸਾਰੀਆਂ ਗੱਲਾਂ ਧੀ ਦੇ ਮਨ ਦੇ ਵਿੱਚ ਹੀ ਰਹਿ ਗਈਆਂ, ਜਿਹੜੀਆਂ ਉਸਨੇ ਆਪਣੀ ਮਾਂ ਦੇ ਨਾਲ ਹਜੇ ਕਰਨੀਆਂ ਸੀ। ਉਹ ਪਤੀ ਜਿਹੜਾ ਆਪਣੀ ਪਤਨੀ ਨੂੰ ਲੱਭਦਾ ਲੱਭਦਾ ਗੁਆਂਢ ਦੇ ਘਰ ਦੇ ਵਿੱਚ ਵੀ ਜਾ ਪਹੁੰਚਿਆ ਸੀ, ਉਸ ਨੂੰ ਵੀ ਉਸਦੀ ਪਤਨੀ ਨਹੀਂ ਮਿਲੀ। ਇਸ ਦੇ ਪਿੱਛੇ ਦਾ ਕਾਰਨ ਖੈਰ ਇਸ ਪਰਿਵਾਰ ਨੇ ਵੀ ਦੱਸਿਆ ਹੈ। ਦਰਅਸਲ ਜਿੱਥੇ ਕੰਮ ਕਰਨ ਗਈ ਸੀ ਸੁਰਿੰਦਰ ਕੌਰ, ਉਸ ਘਰ ਦੇ ਵਿੱਚ ਲੜਾਈ ਝਗੜਾ ਚੱਲ ਰਿਹਾ ਸੀ ਅਤੇ ਕਿਸੇ ਨੂੰ ਖਤਮ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਆਪਣੇ ਹੀ ਪਰਿਵਾਰਿਕ ਜੀਅ ਦੀ ਉਹ ਜਾਨ ਲੈਣ ਦੀ ਫਿਰਾਕ ਦੇ ਵਿੱਚ ਸੀ, ਪਰ ਇਸੇ ਹੀ ਦੌਰਾਨ ਸੁਰਿੰਦਰ ਕੌਰ ਕੰਮ ਕਰਦੀ ਕਰਦੀ ਉੱਥੇ ਪਹੁੰਚ ਜਾਂਦੀ ਹੈ ਅਤੇ ਜਦੋਂ ਉਹ ਦੇਖਦੇ ਨੇ ਕਿ ਇਸ ਨੇ ਸਭ ਕੁਝ ਦੇਖ ਲਿਆ, ਇਸੇ ਗੁੱਸੇ ਦੇ ਵਿੱਚ, ਇਸੇ ਚਿੰਤਾ ਦੇ ਵਿੱਚ ਉਹਨਾਂ ਨੇ ਸੁਰਿੰਦਰ ਕੌਰ ਦੀ ਜਾਨ ਲੈ ਲਈ। ਇਹ ਸਾਰੀ ਕਹਾਣੀ ਪਰਿਵਾਰਿਕ ਮੈਂਬਰਾਂ ਨੇ ਦੱਸੀ ਹੈ। ਫਿਲਹਾਲ ਜਾਂਚ ਪੜਤਾਲ ਤੋਂ ਬਾਅਦ ਹੀ ਸਾਰੇ ਪਹਿਲੂ ਸਾਹਮਣੇ ਆਉਣਗੇ, ਪਰ ਅਸੀਂ ਇਹੀ ਕਹਿ ਸਕਦੇ ਹਾਂ ਕਿ ਜੋ ਵੀ ਕੋਈ ਇਸ ਘਟਨਾ ਦੇ ਵਿੱਚ ਗੁਨਾਹਗਾਰ ਹੈ, ਉਸ ਨੂੰ ਉਸ ਦੇ ਕੀਤੇ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਅਜਿਹੀ ਮਾੜੀ ਹਰਕਤ ਕਿਸੇ ਦੇ ਨਾਲ ਨਾ ਕਰੇ। ਤਾਂ ਇੱਕੋ ਪਿੰਡ ਦੇ ਵਿੱਚ ਰਹਿਣ ਵਾਲਾ ਇਹ ਪਰਿਵਾਰ ਆਪਣੇ ਗੁਆਂਢ ਦੇ ਵਿੱਚ ਰਹਿੰਦੇ ਉਸ ਪਰਿਵਾਰਿਕ ਮੈਂਬਰਾਂ ਦੀਆਂ ਪੋਲਾਂ ਖੋਲ੍ਹ ਰਿਹਾ ਹੈ, ਕਈ ਤਰ੍ਹਾਂ ਦੇ ਇਲਜ਼ਾਮ ਲਗਾ ਰਿਹਾ ਹੈ। ਹੁਣ ਉਹਨਾਂ ਦੇ ਵੱਲੋਂ ਆਪਣੇ ਮੂੰਹੋਂ ਕੀ ਕੁਝ ਦੱਸਿਆ ਗਿਆ ਅਤੇ ਕੀ ਉਹ ਚਾਹ ਰਹੇ ਨੇ, ਸੁਣ ਲਓ।
ਕੀ ਨਾਮ ਹੈ ਤੁਹਾਡੇ?
ਵੀਰਾ, ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਜਿਨ੍ਹਾਂ ਦਾ ਕਤਲ ਹੋਇਆ, ਕੌਣ ਲੱਗਦੇ ਤੁਹਾਡੇ?
ਜਿਹਦਾ ਕਤਲ ਹੋਇਆ, ਉਹ ਮੇਰੀ ਮੰਮੀ ਸੀ।
ਕੀ ਨਾਮ ਸੀ?
ਉਹਦਾ ਨਾਮ ਸੁਰਿੰਦਰ ਕੌਰ ਸੀ।
ਉਮਰ ਕਿੰਨੀ?
ਉਹਨਾਂ ਦੀ ਉਮਰ 68 ਸਾਲ ਸੀ।
ਕੀ ਮਾਮਲਾ ਕੀ ਸੀ ਪੂਰਾ, ਕਿਵੇਂ?
ਮਾਮਲਾ ਹੀ ਵੀਰੇ ਜੀ ਇਹ ਸੀ, ਉਹ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ, ਪਹਿਲਾਂ ਵੀ ਜਾਂਦੀ ਸੀ।
ਕਿਹਨਾਂ ਦੇ ਘਰੇ ਕੰਮ ਕਰਦੇ?
ਇੱਥੇ ਆਪਣੇ ਕੋਲ ਆ ਮੌਸੀ ਜਿੰਦਰ ਕਹਿੰਦੇ ਨੇ, ਉਹਨਾਂ ਦੇ ਘਰਾਂ ਕੰਮ ਕਰਨ ਗਈ ਹੈ, ਘਰਾਂ ਦੱਸ ਕੇ ਗਈ ਹੈ ਜੀ। ਠੀਕ ਹੈ ਜੀ, ਦੱਸ ਕੇ ਗਈ ਆ ਤੇ ਉਸ ਤੋਂ ਬਾਅਦ ਸਾਨੂੰ 2 ਦਿਨ ਮਾਤਾ ਸਾਡੀ ਘਰਾਂ ਨਹੀਂ ਆਈ ਹੈਗੀ।
ਕਿੰਨੀ ਤਰੀਕ ਦੀ ਗੱਲ ਹੈ ਉਹ ਲਾਪਤਾ?
ਇਹ 17 ਤਰੀਕ ਦੀ 3:30 ਵਜੇ ਦੀ ਗੱਲ ਆ ਜੀ। ਅਸੀਂ ਕੱਲ੍ਹ ਸਾਰੇ ਪਿੰਡ ਦੇ ਕੈਮਰੇ ਚੈੱਕ ਕਰੇ, ਉਹ ਪਿੰਡ ਤੋਂ ਬਾਹਰ ਨਹੀਂ ਸੀ ਗਈ, ਉਹ ਸਿਰਫ ਉਨੇ ਕੁ ਏਰੀਏ 'ਚ ਗਾਇਬ ਹੋ ਗਈ ਸੀ। ਸਾਰੇ ਪੰਚ ਸਰਪੰਚ ਸਾਡੇ ਨਾਲ ਸੀ, ਕੈਮਰੇ ਦੇਖੇ ਨੇ ਜੀ। ਠੀਕ ਹੈ ਜੀ। ਤੇ ਕੱਲ੍ਹ ਪੁਲਿਸ ਨੇ ਕੀ ਕਰਿਆ ਜੀ, ਲਾਸ਼ ਕੱਢ ਲਈ ਜੀ ਉਹਨਾਂ ਦੇ ਘਰ ਤੋਂ, ਰਸੋਈ ਦੇ ਥੱਲੇ ਤੋਂ, ਜਦ ਕਿ ਸਾਰੇ ਘਰ ਦੇ ਉੱਥੇ ਕੋਲ ਸੀ। ਆਪਣੀ ਰਸੋਈ 'ਚ ਲਾਸ਼ ਪਈ ਹੋਵੇ, ਆਪਾਂ ਨੂੰ ਪਤਾ ਨਾ ਹੋਵੇ ਜੀ ਘਰ 'ਚ, ਹੈ ਨਾ ਜੀ। ਸਾਰੇ ਧੀਆਂ ਭੈਣਾਂ ਉਹਨਾਂ ਦੇ ਘਰਾਂ 'ਚ ਗਏ, ਉਹਨਾਂ ਦੇ ਘਰਾਂ ਕੋਈ ਪ੍ਰੋਗਰਾਮ ਸੀ, ਡੈਥ ਹੋ ਗਈ ਸੀ ਉਹਨਾਂ ਦੇ ਜੀ। ਉਹ ਘਰਾਂ ਰਿਸ਼ਤੇਦਾਰ ਦੇ ਰਸੋਈ 'ਚ ਪੈਰਾਂ 'ਚ ਲਾਸ਼ ਪਈ ਸੀ ਜੀ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ।
ਹੋਇਆ ਕੀ ਹੈ, ਕਿਵੇਂ ਲੱਗਦਾ ਤੁਹਾਨੂੰ, ਕੀ ਗੱਲ ਹੋਈ ਹੋਈ? ਕਿਉਂ ਮਾਰਿਆ ਗਿਆ ਉਹਨਾਂ ਨੂੰ?
ਇਹ ਹੀ ਮਾਰਿਆ ਗਿਆ, ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਇਆ ਵਾ ਸੀ ਜੀ, ਇੱਕ ਉਹਨਾਂ ਦਾ ਪਿਓ ਮੁੰਡੇ ਦਾ।
ਇਹ ਉਹਨਾਂ ਦੀ ਬੀਬੀ ਨੂੰ ਮਾਰਨ ਲੱਗੇ ਸੀ, ਆਪਦੀ ਉਮਰ ਕੀ ਘਰ ਵਾਲੀ ਨੂੰ ਮਾਰਨ ਲੱਗਿਆ ਸੀ। ਹਾਂ, ਘਰ ਵਾਲੀ ਨੂੰ ਮਾਰਨ ਲੱਗੇ ਸੀ। ਮੇਰੀ ਮੰਮੀ ਉਹਨਾਂ ਦੇ ਉੱਪਰ ਚਲੀ ਗਈ। ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਲ ਘੁੱਟ ਕੇ ਮਾਰ।
ਬਚਾਉਣ ਚਲੇ ਗਏ ਸੀ ਉਹ?
ਬਚਾਉਣ ਨਹੀਂ, ਉਹਨਾਂ ਦੇ ਘਰਾਂ ਕੰਮ ਕਰਨ ਜਾਂਦੇ ਸੀ। ਮੰਮੀ ਨੂੰ ਪਤਾ ਨਹੀਂ ਸੀ ਵੀ ਉਹ ਲੜਦੇ ਨੇ ਜੀ, ਵੀ ਉਹਨੂੰ ਮਾਰਨ ਲੱਗੇ ਨੇ। ਤੇ ਮੰਮੀ ਅੰਦਰ ਵੜ ਗਈ, ਬਸ ਉਹਨਾਂ ਨੇ ਮਾਰਤਾ ਜੀ। ਫਿਰ ਉੱਧਰੋਂ ਕੀ ਹੋਇਆ, ਮੇਰਾ ਬਾਪੂ ਉੱਧਰੋਂ ਪੁਲ ਤੋਂ ਆ ਰਿਹਾ ਸੀ ਜੀ। ਜਿਹੜੀ ਉਹਨਾਂ ਦੀ ਮੰਮੀ ਸੀ, ਉਹਨੂੰ ਜਦ ਗਲ ਘੁੱਟ ਕੇ ਬੀਚ ਮਾਰ ਰਹੇ ਸੀ, ਮੇਰੇ ਬਾਪੂ ਨੂੰ ਉਹਨੇ ਹੱਥ ਮਾਰਿਆ, ਕਹਿੰਦੀ ਮੈਨੂੰ ਛਡਾ ਲਓ। ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ, ਜਿਹੜੀ ਉਹਨਾਂ ਦੀ ਬੁੜੀ ਸੀ ਜੀ, ਠੀਕ ਆ, ਚੱਕ ਕੇ ਪਾਇਆ। ਮੇਰੇ ਬਾਪੂ ਨੂੰ ਉਹਨਾਂ ਨੇ ਚਾਹ ਵੀ ਪਿਲਾਈ ਆ ਜੀ। ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ, ਉਹ ਮੁੰਡੇ ਨੇ ਜਿਹਨੇ ਮਾਰੀ ਯਾਰ ਬੁੜੇ ਨੇ।
ਯਾਨੀ ਮੰਮੀ ਤੁਹਾਡੀ ਪਹਿਲਾਂ ਮਾਰਤੀ ਸੀ ਉਹਨਾਂ ਨੇ?
ਮੰਮੀ ਮਾਰਤੀ ਸੀ ਉਹਨਾਂ ਨੇ ਪਹਿਲਾਂ ਜੀ। ਬਾਪੂ ਨੂੰ ਉਹਨਾਂ ਬਹਾਨੇ ਨਾਲ ਬਿਠਾ ਲਿਆ ਸੀ।
ਤੇ ਜਿੱਦਾਂ ਤੁਹਾਡੀ ਮੰਮੀ ਗਾਇਬ ਹੋਈ ਹੈ, ਤੁਸੀਂ ਪੁਲਿਸ ਨੂੰ ਰਿਪੋਰਟ ਲਿਖਾਈ?
ਹਾਂਜੀ, ਪੁਲਿਸ ਨੂੰ ਰਿਪੋਰਟ ਲਿਖਾਈ ਸੀ ਜੀ। ਦੋ ਮੁਲਾਜ਼ਮ ਆਏ ਸੀ, ਮਾੜਾ ਕੁ ਦੇਖ ਕੇ ਚਲੇ ਗਏ ਉਹ, ਮਤਲਬ ਕਿ ਪੁੱਛ ਗਿੱਛ ਕਰੀ ਵੀ ਸੀ।
ਉਹ ਘਰ ਦੇ ਵਿੱਚ ਕਿੰਨੇ ਫੈਮਿਲੀ ਮੈਂਬਰ ਰਹਿੰਦੇ ਨੇ?
ਉਹ ਫੈਮਿਲੀ ਮੈਂਬਰ ਹੈਗੇ ਨੇ ਜੀ, ਉਹ 'ਚ ਪਿਓ ਆ, ਉਹਦੀ ਘਰ ਵਾਲੀ ਆ, ਮੁੰਡਾ, ਕੁੜੀ, ਉਹਦੇ ਛੋਟੇ ਛੋਟੇ ਬੱਚੇ ਨੇ ਜੀ।
ਤੇ ਹੁਣ ਪੁਲਿਸ ਵੱਲੋਂ ਪਰਚਾ ਕੀਤਾ ਗਿਆ, ਕਿਹਦੇ ਕੀਤਾ ਗਿਆ?
ਪਰਚਾ ਸਿਰਫ ਉਹ ਇੱਕ ਬੰਦੇ ਦੇ ਕੀਤਾ ਇਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆਇਆ ਸੀ।
ਤੁਸੀਂ ਕੀ ਮੰਗ ਰਹੇ ਹੋ?
ਜਦ ਕਿ ਉਹਨਾਂ ਦਾ ਜਿਹੜਾ ਪਿਓ ਸੀ ਉਹ ਵੀ ਉਹਦੇ ਨਾਲ ਸੀ, ਉਹਦੇ ਉੱਤੇ ਕਾਤੇ ਨਹੀਂ ਪਰਚਾ ਪਾਇਆ ਉਹਨਾਂ ਨੇ। ਮੰਗ ਕਰਦੇ ਜੀ ਉਹਨੂੰ ਵੀ ਨਾਲ ਉਹ ਸਜ਼ਾ ਹੋਣੀ ਚਾਹੀਦੀ, ਪਰਚਾ ਪਾਇਆ ਜਾਵੇ। ਉਹ ਘਰਾਂ ਫਿਰਦਾ ਪਿਆ ਜੀ, ਉਹ ਤੇ ਕਾਤੇ ਨਹੀਂ ਪਰਚਾ ਪਾਇਆ।
ਹੁਣ ਡੈੱਡ ਬੋਡੀ ਕਿੱਥੇ?
ਡੈੱਡ ਬੋਡੀ ਸਮਰਾਲੇ ਪਈ ਆ ਜੀ।
ਪੋਸਟਮਾਰਟਮ ਹੋ ਗਿਆ?
ਨਹੀਂ, ਹੋਇਆ ਨਹੀਂ ਹੈਗਾ, ਪੋਸਟਮਾਰਟਮ ਹੋਇਆ ਨਹੀਂ ਹੈਗਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕਰਤਾਰ ਸਿੰਘ ਹੈ ਜੀ।
ਇਹ ਜਿਨ੍ਹਾਂ ਦੀ ਡੈਥ ਹੋਈ ਹੈ?
ਉਹ ਮੇਰੇ ਘਰੇ ਪਤਨੀ ਸੀ ਮੇਰੀ।
ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ?
ਉਹ 60-62 ਸਾਲ ਦੀ।
ਕਿੰਨੇ ਬੱਚੇ ਹੈਗੇ?
ਮੇਰੇ ਤਿੰਨ ਬੱਚੇ ਆ, ਇੱਕ ਕਾਕਾ, ਦੋ ਗੁੱਡੀਆਂ ਜੀ।
ਹੋਇਆ ਕੀ ਹੈ ਜੀ?
ਹੋਇਆ ਕਿ ਕੰਮ ਆ, ਜਿਵੇਂ ਜਾਂਦੀ ਅੱਗੇ ਕੰਮ ਕਰਨ ਜਾਂਦੀ ਆ ਉਹਨਾਂ ਦੇ।
ਕਿੰਨੇ ਟਾਈਮ ਤੋਂ ਕੰਮ ਕਰਦੇ ਉਹਨਾਂ ਦੇ ਘਰੇ?
ਆਪਣੇ ਵੀ ਤੇ 16-17 ਸਾਲ ਤੋਂ ਕਿਤੇ ਕਿਸੇ ਦੇ ਘਰੇ, ਕਿਸੇ ਦੇ, ਯਾਨੀ ਉਹਨਾਂ ਦੇ ਹੁਣ ਲਗਾਤਾਰ 3-4 ਦਿਨ ਹੋ ਗਏ ਸੀ ਕੰਮ ਕਰ।
ਇਹੋ ਜਿਹਾ ਕੀ ਕਾਰਨ ਹੋਇਆ ਜਿਹੜੇ ਉਹਨਾਂ ਨੂੰ?
ਕਾਰਨ ਉਹਨਾਂ ਦਾ ਆਪਸ ਵਿੱਚ ਹੀ ਭਾਈਆਂ ਭਾਈਆਂ ਦਾ ਰੌਲਾ ਸੀ ਜੀ।
ਕਿਸ ਤਰ੍ਹਾਂ ਰੌਲਾ ਸੀ, ਕੀ ਕਿੱਥੇ?
ਰੌਲਾ ਕੋਈ ਹੋਊਗਾ ਲੈਣ ਦੇਣ ਇਹਨਾਂ ਦਾ ਪੈਸੇ।
ਇਹਨਾਂ ਨੂੰ ਕਿਉਂ ਮਾਰਿਆ ਗਿਆ?
ਬਸ ਇਹ ਜਿਵੇਂ ਕਹਿ ਵੀ ਉਹ ਉਲਝੇ ਹੋਏ ਸੀ ਆਪਸੇ, ਇਹ ਕਿਤੇ ਮੌਕੇ ਨਾਲ ਚਲੇ ਗਏ ਮੇਰੇ ਘਰ ਦੇ। ਇਹਨਾਂ ਕਿਹਾ ਪਹਿਲਾਂ ਆਹ ਮੁੱਦਾ ਚੱਕੀਏ ਵੀ ਉਹ ਤਾਂ ਘਰੇ ਹੀ ਬੁੜੀ ਰਹਿਣੀ ਆ, ਮਾਰਨੀ ਤਾਂ ਬੁੜੀ ਸੀ ਉਹਨਾਂ ਨੇ।
ਤੁਹਾਡੀ ਘਰ ਵਾਲੀ ਮਾਰ?
ਇਹ ਮਾਰਤੀ ਮੇਰੇ ਘਰ ਵਾਲੀ।
ਤੁਸੀਂ ਗਏ ਸੀ?
ਹਾਂਜੀ।
ਕਹਿੰਦੇ ਤੁਹਾਨੂੰ ਚਾਹ ਵੀ ਪਿਲਾਈ?
ਆ ਚਾਹ ਵੀ ਪਿਲਾਈ ਆ ਮੈਨੂੰ। ਮੈਂ ਪੁੱਛਿਆ, ਮੈਂ ਕਿਹਾ ਮੇਰੇ ਘਰ ਦੇ, ਕਹਿੰਦੇ ਉਹ ਹੁਣੇ ਗਏ ਆ। ਮੈਂ ਜਦੇ ਆਪਦਾ ਫੋਨ ਕੱਢਿਆ, ਲਾਇਆ, ਜਦੇ ਨੰਬਰ ਉਹਨਾਂ ਦਾ ਬੰਦ ਆ ਉਹਨਾਂ ਦਾ।
ਤੇ ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਉਹਨਾਂ ਦੇ ਘਰੇ ਹੀ ਨੇ ਉਹ?
ਘਰੇ ਹੀ ਸ਼ੱਕ ਮੈਨੂੰ ਆਪਦੇ ਪਰਿਵਾਰ ਤੇ ਪੂਰੀ ਆਪਣੇ ਹੈਗੀ ਸੀ।
ਅੱਛਾ ਜੀ।
ਹਾਂ, ਕਿ ਮੇਰਾ ਟੱਬਰ ਮੈਨੂੰ ਮਿੰਟ ਮਿੰਟ ਦੱਸ ਕੇ ਜਾਂਦਾ ਵੀ ਮੈਂ ਉੱਥੇ ਤੱਕ ਚੱਲੀ ਆਂ, ਇੰਨਾ ਟਾਈਮ ਲੱਗੂਗਾ।
ਤੇ ਫਿਰ ਡੈੱਡ ਬੋਡੀ ਦਾ ਕਦੋਂ ਪਤਾ ਲੱਗਿਆ ਤੁਹਾਨੂੰ?
ਇਹਦਾ ਤਾਂ ਸਾਨੂੰ ਰਾਤ ਪਤਾ ਲੱਗਿਆ।
ਤੇ ਕੀ ਮੰਗ ਕਰਦੇ ਹੋ?
ਸੱਤ। ਮੰਗ ਮੈਂ ਤਾਂ ਇਹੀ ਆ ਵੀ ਮੈਂ ਤਾਂ ਇੱਕ ਰੋਲਿਆ ਹੋਇਆ ਹੈਗਾ ਸੀ, ਇਹ ਕਿਰਾਏ ਦੇ ਮਕਾਨ ਤੇ ਬੈਠਾ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕਿਸ ਤਰ੍ਹਾਂ ਇਨਸਾਫ ਚਾਹੁੰਦੇ ਹੋ?
ਇਨਸਾਫ ਮੈਂ ਬਸ ਵੀ ਮੈਂ ਪਰਿਵਾਰ ਵਿਚਾਰ, ਹਾਂ, ਉਹ ਜਿਹੜਾ ਅਸਲੀ ਆ ਬੰਦਾ ਜਿਹਦੇ ਘਰ ਹੋਇਆ, ਉਹਨੂੰ ਚੱਕੇ, ਹਰਜਿੰਦਰ ਸਿੰਘ। ਹਾਂਜੀ।